ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਇੱਕ ਖਾਸ ਮੁੱਦੇ ਉੱਤੇ ਜਿਹੜੀ ਹੈ ਗੱਲਬਾਤ ਕਰਨੀ ਚਾਹੁੰਦੇ ਹਾਂ। ਇਹ ਬਹੁਤ ਵਾਰੀ ਜਿਹੜਾ ਹੈ canada ਦੇ ਬਾਰੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਕੋਈ canada ਨੂੰ ਚੰਗਾ ਕਹਿੰਦਾ, ਕੋਈ canada ਨੂੰ ਮਾੜਾ ਕਹਿੰਦਾ, ਕੋਈ canada ਨੂੰ ਸਵਰਗ ਕਹਿੰਦਾ ਤੇ ਕੋਈ canada ਨੂੰ ਮਿੱਠੀ ਜੇਲ੍ਹ ਕਹਿੰਦਾ। ਇੱਕ ਮੇਰੇ ਦੋਸਤ ਨੇ ਜਲੰਧਰ ਤੋਂ, ਵਿਸ਼ਾਲ ਜੀ, ਉਹਨਾਂ ਨੇ ਮੈਨੂੰ ਇੱਕ ਆਰਟੀਕਲ ਭੇਜਿਆ ਤੇ ਉਹ canada ਦੇ ਬਾਰੇ ਨੈਗੇਟਿਵ ਆਰਟੀਕਲ ਲਿਖਿਆ ਹੋਇਆ ਸੀ, ਜਿਹਨੂੰ ਇਹ ਵੀ ਕਿਹਾ ਗਿਆ, ਉਹਨਾਂ ਨੇ ਜਿਹੜਾ ਹੈਡਿੰਗ ਸੀ ਉਹ ਐਂ ਲੱਗ ਰਿਹਾ ਸੀ ਜਿਵੇਂ canada ਜਿਹੜਾ ਹੈ ਮੂਰਖਾਂ ਦਾ ਜਿਹੜਾ ਹੈ ਸਵਰਗ, ਉਹਨੂੰ ਇਹ ਹੈਡਿੰਗ ਦਿੱਤਾ ਗਿਆ ਸੀ। ਸੋ ਮੇਰੇ ਦੋਸਤ ਨੇ ਪੁੱਛਣਾ ਚਾਹਿਆ ਵੀ ਐਕਚੁਅਲੀ ਭਾਜੀ ਹੈ ਕੀ ਚੀਜ਼ ਹੈ, ਵੀ ਅਸਲੀਅਤ ਕੀ ਹੈ, canada ਨੂੰ ਕੋਈ ਚੰਗਾ ਕਹਿੰਦਾ ਹੈ, ਕੋਈ ਮਾੜਾ ਕਹਿੰਦਾ ਹੈ। ਐਕਚੁਅਲੀ ਉਹ ਜਿਹੜੇ ਆਰਟੀਕਲ ਦੀ ਉਹਨਾਂ ਨੇ ਜ਼ਿਕਰ ਕੀਤਾ ਸੀ, ਉਸ ਔਰਤ ਨੇ ਆਪਣੇ ਐਕਸਪੀਰੀਅੰਸ ਲਿਖਿਆ ਸੀ। ਉਹ ਕਿਤੋਂ ਦੁਬਈ ਤੋਂ ਵੈਲ ਸੈਟਲਡ ਹੋਣਗੇ, canada ਆਏ। canada ਆ ਕੇ ਦੁਬਾਰਾ ਉਹਨਾਂ ਨੂੰ ਜਿਹੜੀ ਆਪਣੀ ਐਜੂਕੇਸ਼ਨ ਜਿਹੜੀ ਹੈ ਅਪਗ੍ਰੇਡ ਕਰਨ ਨੂੰ ਜਿਹੜਾ ਹੈ ਟਾਈਮ ਲੱਗ ਗਿਆ, ਫਿਰ ਉਹਨਾਂ ਨੂੰ ਨੌਕਰੀ ਮਿਲਣ ਨੂੰ ਜਿਹੜਾ ਹੈ ਟਾਈਮ ਲੱਗ ਗਿਆ ਅਤੇ ਉਹਨਾਂ ਨੂੰ ਲੱਗਿਆ ਕਿ ਅਸੀਂ ਚੰਗੀ ਭਲੀ ਜਿਹੜੀ ਹੈ ਲਾਈਫ ਉੱਥੇ ਜੀਂਦੇ ਸੀ ਅਤੇ ਇੱਥੇ ਆ ਕੇ ਜਿਹੜਾ ਸਾਨੂੰ ਬਿਲਕੁਲ ਜ਼ੀਰੋ ਤੋਂ ਆ ਕੇ ਜਿਹੜਾ ਹੈ ਕੰਮ ਸਟਾਰਟ ਕਰਨਾ ਪਿਆ ਅਤੇ ਉਹਦੇ ਵਾਸਤੇ ਵੀ ਜਿਹੜਾ ਇੰਨਾ ਜ਼ਿਆਦਾ ਕੰਪੀਟੀਸ਼ਨ ਸੀ। ਤਾਂ ਦੋਸਤੋ, ਇਹ ਇੱਕ ਕਹਿ ਲਓ ਸੱਚਾਈ ਹੈ ਕਿ ਮੰਨ ਲਓ ਕਿ ਕੋਈ ਵੀ ਇੰਡੀਆ ਜਾਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ, ਪਹਿਲੀ ਗੱਲ ਕਿ canada ਦੀ ਇਮੀਗ੍ਰੇਸ਼ਨ ਹੀ ਉਸ ਨੂੰ ਮਿਲਦੀ ਹੈ ਜਿਹੜਾ ਬਹੁਤ ਹਾਈਲੀ ਕੁਆਲੀਫਾਈਡ ਹੋਵੇ, ਚੰਗਾ ਪੜ੍ਹਿਆ ਲਿਖਿਆ ਹੋਵੇ, ਉਸ ਨੂੰ ਹੀ ਜਿਹੜਾ ਹੈ ਇੱਥੇ canada ਦੀ ਇਮੀਗ੍ਰੇਸ਼ਨ ਮਿਲਦੀ ਹੈ। ਅਤੇ ਜਿਹੜਾ ਚੰਗਾ ਪੜ੍ਹਿਆ ਲਿਖਿਆ ਹੋਏਗਾ, ਨੈਚੁਰਲੀ ਉਹ ਆਪਣੇ ਕੰਟਰੀ ਦੇ ਵਿੱਚ ਵੀ ਜਿਹੜਾ ਹੈ ਚੰਗੀ ਜੋਬ 'ਤੇ ਜਿਹੜਾ ਹੈ ਕੋਈ ਨਾ ਕੋਈ ਕੰਮ ਕਰਦਾ ਹੋਏਗਾ, ਕੋਈ ਨੌਕਰੀ ਕਰਦਾ ਹੋਏਗਾ, ਕੋਈ ਕਾਰੋਬਾਰ ਕਰਦਾ ਹੋਏਗਾ, ਚਾਰ ਉਹਦੇ ਕੋਲ ਪੈਸੇ ਵੀ ਹੋਣਗੇ। ਈਵਨ ਕਿ ਜੇ ਮੰਨ ਲਓ ਕਿ ਆਪਾਂ ਜਲੰਧਰ ਬੈਠੇ ਹਾਂ ਅਤੇ ਜਲੰਧਰੋਂ ਜੇ ਅਸੀਂ ਦਿੱਲੀ ਮਾਈਗ੍ਰੇਟ ਕਰ ਜਾਈਏ ਵੀ ਉੱਥੇ ਜਾ ਕੇ ਆਪਾਂ ਜਿਹੜਾ ਹੈਗਾ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਹੋਵੇ ਜਾਂ ਬੰਬੇ 'ਚ ਸ਼ੁਰੂ ਕਰਨਾ ਹੋਵੇ, ਤਾਂ ਤਾਂ ਵੀ ਮੈਨੂੰ ਲੱਗਦਾ ਕਿ ਸਾਰਾ ਹੀ ਤੁਹਾਨੂੰ ਆਪਣਾ ਜਲੰਧਰ ਤੋਂ ਕਾਰੋਬਾਰ ਸਮੇਟ ਕੇ ਜਾਂ ਨੌਕਰੀ ਛੱਡ ਕੇ ਤੁਹਾਨੂੰ ਦਿੱਲੀ ਬੰਬੇ ਦੇ ਵਿੱਚ ਸੈਟਲ ਹੋਣ ਵਾਸਤੇ ਜਿਹੜਾ ਹੈ ਮੁਸ਼ੱਕਤ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ ਹੈ। ਉੱਥੇ ਓਪਰਚੁਨਿਟੀ ਵੀ ਜ਼ਿਆਦਾ ਮਿਲੇਗੀ ਤੁਹਾਨੂੰ ਅਤੇ ਕੰਪੀਟੀਸ਼ਨ ਵੀ ਜ਼ਿਆਦਾ ਮਿਲੇਗਾ। ਤੋ ਇਹ ਹਾਲਾਤ 'ਤੇ ਉੱਥੇ ਆਪਾਂ ਜੇ ਇੱਕ ਕੰਟਰੀ ਦੇ ਵਿੱਚ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ 'ਤੇ ਜਾਂਦੇ ਹਾਂ ਤਾਂ ਉੱਥੇ ਵੀ ਇਹ ਸਾਨੂੰ ਚੀਜ਼ਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਅਤੇ canada ਦੇ ਵਿੱਚ ਤਾਂ ਬਿਲਕੁਲ ਹੀ ਕਰਨਾ ਪਵੇਗਾ, ਕਿਉਂਕਿ ਇੱਥੇ ਜਦੋਂ ਅਸੀਂ ਆਉਂਦੇ ਹਾਂ ਬਿਲਕੁਲ ਟੋਟਲੀ ਕਲਚਰ ਅਲੱਗ ਹੈ, ਸਿਸਟਮ ਅਲੱਗ ਹੈਗਾ, ਇਹਨਾਂ ਦੇ ਆਪਣੇ ਐਜੂਕੇਸ਼ਨ ਦੇ ਸਟੈਂਡਰਡ, ਇਹਨਾਂ ਦੇ ਆਪਣੇ ਜਿਹੜੇ ਪ੍ਰੋਫੈਸ਼ਨਲ ਸਟੈਂਡਰਡ ਉਹ ਡਿਫਰੈਂਟ ਹੈਗੇ ਨੇ। ਉਹ ਇਹ ਨਹੀਂ ਕਹਿੰਦੇ ਹੈਗੇ ਕਿ ਤੁਸੀਂ ਕੋਈ ਕੁਆਲੀਫਾਈਡ ਨਹੀਂ ਹੋ। ਮੰਨ ਲਓ ਕੋਈ ਡਾਕਟਰ ਆਉਂਦਾ ਜਾਂ ਕੋਈ ਵਕੀਲ ਆਉਂਦਾ, ਇਹ ਨਹੀਂ ਕਹਿੰਦੇ ਕਿ ਤੁਸੀਂ ਨਹੀਂ ਹੋ। ਉਹ ਕਹਿੰਦੇ ਹੈਗੇ ਕੋਈ ਗੱਲ ਨਹੀਂ, ਇਹ ਛੋਟੀ ਜਿਹੀ ਇੱਕ ਅਪਗ੍ਰੇਡੇਸ਼ਨ ਹੈਗੀ ਹੈ, ਇਹਨੂੰ ਤੁਸੀਂ ਅਪਗ੍ਰੇਡ ਕਰ ਲਵੋ ਕੈਨੇਡੀਅਨ ਸਿਸਟਮ ਦੇ ਮੁਤਾਬਕ, then you can practice, ਆਪਣੇ ਜਿਹੜਾ ਫੀਲਡ ਦੇ ਵਿੱਚ ਪ੍ਰੈਕਟਿਸ ਕਰ ਸਕਦੇ ਹੈਗੇ ਹੋ। ਅਤੇ ਇਹ ਕ੍ਰਾਈਟੀਰੀਆ ਹੈਗਾ। ਔਰ ਕਈ ਵਾਰੀ ਆਪਾਂ ਇਸ ਚੀਜ਼ ਨੂੰ ਨੈਗੇਟਿਵ ਲੈਂਦੇ ਹਾਂ ਕਿ ਉੱਥੋਂ ਇੰਡੀਆ ਤੋਂ ਡਾਕਟਰ ਆਉਂਦੇ ਨੇ, ਵਕੀਲ ਆਉਂਦੇ ਨੇ, ਇੱਥੇ ਆ ਕੇ ਉਹਨਾਂ ਨੂੰ ਟੈਕਸੀਆਂ ਚਲਾਉਣੀਆਂ ਪੈਂਦੀਆਂ, ਫੈਕਟਰੀਆਂ 'ਚ ਕੰਮ ਕਰਨਾ ਪੈਂਦਾ, ਸਿਕਿਉਰਿਟੀ ਜੋਬਸ ਕਰਨੀਆਂ ਪੈਂਦੀਆਂ ਹੈਗੀਆਂ।
ਤੇ ਇਹਦਾ ਦੂਸਰਾ ਐਸਪੈਕਟ ਦੇਖਿਓ ਤੇ ਇੱਕ ਚੰਗੀ ਗੱਲ ਵੀ ਹੈਗੀ ਹੈ ਵੀ ਘੱਟੋ ਘੱਟ ਸਿਕਿਉਰਿਟੀ ਜੌਬ ਜਾਂ ਆਪਾਂ ਨੂੰ ਸਟੋਰਾਂ ਦੇ ਵਿੱਚ ਕੈਸ਼ੀਅਰ 'ਤੇ ਜਾਂ ਕਿਸੇ ਹੋਰ ਟੈਕਸੀ ਚਲਾਉਣ ਵਾਸਤੇ ਲਾਇਸੈਂਸ ਜਿਹੜਾ ਮਿਲ ਤੇ ਜਾਂਦਾ ਨਾ, ਕੰਮ ਤੇ ਹੈ ਨਾ। ਜੇ ਮੰਨ ਲਓ ਕਿ ਇੱਥੇ ਬੰਦਾ ਉੱਥੇ ਵਕੀਲ ਸੀ ਜਾਂ ਡਾਕਟਰ ਸੀ, ਇੱਥੇ ਆ ਕੇ ਉਹ ਪੜ੍ਹਾਈ ਕਰਦਾ, ਤਾਂ ਪੜ੍ਹਾਈ ਦਾ ਇੰਨਾ ਖਰਚਾ ਹੈਗਾ, ਘਰ ਬੈਠਾ ਕਿੱਦਾਂ ਉਹ ਖਰਚਾ ਜਿਹੜਾ ਹੈਗਾ ਆਪਣੇ ਘਰ ਦਾ ਵੀ ਖਰਚਾ ਕਰੇਗਾ, ਆਪਣੀ ਪੜ੍ਹਾਈ ਦਾ ਵੀ ਖਰਚਾ ਕਰੇਗਾ। ਅਤੇ ਇਹ ਜਿਹੜੇ ਔਡ ਜੋਬ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਹਾਲਾਂਕਿ ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਘੱਟੋ ਘੱਟ ਮਿਲਦੇ ਤਾਂ ਹੈ ਔਰ ਮਿਲਦੇ ਨੇ ਤਾਂ ਉਹਦੇ ਨਾਲ ਉਹਦੀ ਪੜ੍ਹਾਈ ਵੀ ਵਧੀਆ ਚੱਲਦੀ ਅਤੇ ਉਹਦੀ ਜਿਹੜੀ ਹੈ ਪ੍ਰੈਕਟਿਸ ਵੀ ਵਧੀਆ ਚੱਲਦੀ ਹੈ। ਇੱਥੇ ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਉੱਥੋਂ ਕੋਈ ਡਾਕਟਰ ਜਾਂ ਵਕੀਲ ਨਹੀਂ ਵੀ ਸੀ ਬਣ ਕੇ ਆਏ, ਇੱਥੇ ਆ ਕੇ ਉਹਨਾਂ ਨੂੰ ਪੜ੍ਹਾਈ ਦੀ ਰੁਚੀ ਹੋਈ, ਉਹਨਾਂ ਨੇ ਆਪਣੀ ਜਿਹੜੀ ਹੈ ਡਾਕਟਰੀ ਪੂਰੀ ਕਰਕੇ ਆਪਣੀ ਪ੍ਰੈਕਟਿਸ ਅੱਜ ਸ਼ੁਰੂ ਕਰ ਰਹੇ ਹੈਗੇ ਨੇ, ਵਕੀਲ ਬਣ ਕੇ ਆਪਣੀ ਪ੍ਰੈਕਟਿਸ ਕਰ ਰਹੇ ਹੈਗੇ ਨੇ। ਬਹੁਤ ਸਾਰੇ ਲੋਕਾਂ ਨੂੰ ਮੈਂ ਇੱਦਾਂ ਦਿਆਂ ਨੂੰ ਵੀ ਜਾਣਦਾ ਹੈਗਾ ਜਿਹੜੇ ਉੱਥੇ ਡਾਕਟਰ, ਵਕੀਲ ਸੀ ਜਾਂ ਹੋਰ ਚੰਗੀਆਂ ਪੋਸਟਾਂ 'ਤੇ ਪ੍ਰੋਫੈਸਰ ਸੀ, ਇੱਥੇ ਆ ਕੇ ਟੈਕਸੀਆਂ ਚਲਾ ਰਹੇ ਨੇ, ਬੱਸਾਂ ਚਲਾ ਰਹੇ ਨੇ, ਟਰੱਕ ਚਲਾ ਰਹੇ ਨੇ, ਇੰਜੀਨੀਅਰ ਸੀ ਉਹ ਟਰੱਕਾਂ ਬੱਸ ਜਿਹੜੇ ਹੈ ਚਲਾ ਰਹੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਕਿਹੜਾ ਪੜ੍ਹਾਈ ਹੁਣ ਦੁਬਾਰਾ ਕਰੇ। ਹਾਲਾਂਕਿ ਕਰਨੀ ਕੋਈ ਔਖੀ ਨਹੀਂ ਜਦੋਂ ਇੱਥੇ ਆਉਂਦੇ ਨੇ ਅਤੇ ਗੌਰਮੈਂਟ ਵੀ ਸਪੋਰਟ ਕਰਦੀ ਹੈ, ਫਾਈਨੈਂਸ਼ੀਅਲ ਵੀ ਸਪੋਰਟ ਕਰਦੀ ਹੈ, ਤੁਹਾਨੂੰ ਗਾਈਡੈਂਸ ਵੀ ਜਿਹੜੀ ਹੈ ਪੂਰੀ ਦਿੰਦੀ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਜਿਹੜੀ ਹੈ ਕੋਰਸਿਸ ਵਗੈਰਾ ਜਿਹੜੇ ਹੈ ਕਰ ਸਕਦੇ ਹੋ। ਇਹ ਬਹੁਤ ਵੱਡੀ ਜਿਹੜੀ ਹੈ ਗੱਲ ਹੈਗੀ ਹੈ। ਦੂਜੇ ਪਾਸੇ ਜਦੋਂ ਅਸੀਂ ਇੱਥੇ ਆਪਾਂ ਦੇਖਦੇ ਹਾਂ ਕਿ ਇੱਥੇ ਇੱਕ ਓਪਰਚੁਨਿਟੀ ਹੈ, ਸਕਾਈ is the limit, ਤੁਸੀਂ ਜੋ ਚਾਹੋ ਤੁਸੀਂ ਕਰ ਸਕਦੇ ਹੈਗੇ ਹੋ, ਤੁਹਾਡੇ ਰੁਕਾਵਟ ਕੋਈ ਨਹੀਂ ਹੈ। ਤੁਸੀਂ ਨਵੇਂ ਹੋ ਜਾਂ ਪੁਰਾਣੇ ਹੋ, ਤੁਹਾਨੂੰ ਨਵੇਂ ਨਵੇਂ ਨੂੰ ਜਿਹੜਾ ਮਾਹੌਲ ਤਾਂ ਨਵਾਂ ਜ਼ਰੂਰ ਲੱਗਦਾ, ਪਰ ਰੁਕਾਵਟ ਤੁਹਾਨੂੰ ਕੋਈ ਨਹੀਂ। ਅਗਰ ਜੋ ਵੀ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਇਹ canada ਵਰਗੇ ਇੱਕ ਕੰਟਰੀ ਹੈ ਜਿੱਥੇ ਕਿ 18-20 ਪੰਜਾਬੀ ਜਿਹੜੇ ਹਨ MP ਨੇ, ਮਿਨਿਸਟਰ ਨੇ, ਡਿਫੈਂਸ ਮਿਨਿਸਟਰ ਜਿਹੜੇ ਹੈਗੇ ਨੇ ਉਹ ਪੰਜਾਬੀ ਹੈਗੇ। ਸੋ ਇਹ ਇੱਥੇ canada ਵਰਗੇ ਮੁਲਕ ਦੇ ਵਿੱਚ ਹੀ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ। ਅੱਜ ਜੇ ਆਪਾਂ ਬਿਜ਼ਨਸ ਪੁਆਇੰਟ ਆਫ View ਤੋਂ ਦੇਖੀਏ ਤਾਂ ਆਪਾਂ ਆਪਣੇ, ਮੈਂ ਇੱਥੇ calgary ਸ਼ਹਿਰ ਦੇ ਵਿੱਚ ਰਹਿੰਦਾ ਹੈਗਾ ਅਤੇ calgary ਵਿੱਚ ਘੱਟੋ ਸੈਂਕੜੇ ਲੋਕਾਂ ਨੇ ਜਿਹੜੇ ਹੈਗੇ ਆ ਪੰਜਾਬੀਆਂ ਨੇ ਆਪਣੇ ਬੜੇ ਵਧੀਆ ਕਾਰੋਬਾਰ ਸ਼ੁਰੂ ਕੀਤੇ ਨੇ, ਉਹਨਾਂ ਦੇ ਸਟੋਰ ਨੇ, ਉਹਨਾਂ ਦੀਆਂ ਵਰਕਸ਼ਾਪਾਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਹਨ ਕਾਰੋਬਾਰ ਨੇ, ਡਾਕਟਰ ਨੇ, ਵਕੀਲ ਨੇ। ਅਤੇ ਇਸ ਤਰ੍ਹਾਂ ਜਿਹੜਾ ਹੈ ਟੋਰਾਂਟੋ ਜਾਂ ਆਪਾਂ ਬਾਕੀ ਜਿਹੜੇ ਹਨ BC ਦੇ ਵਿੱਚ, ਵੈਨਕੂਵਰ, ਸਰੀ ਦੇ ਵਿੱਚ ਜਿਹੜਾ ਹੈ ਜਿਹਨੂੰ ਮਿਨੀ ਪੰਜਾਬ ਵੀ ਕਿਹਾ ਜਾਂਦਾ, ਉੱਥੇ ਵੀ ਲੋਕਾਂ ਦੇ ਆਪਣੇ ਬਹੁਤ ਸਾਰੇ ਕਾਰੋਬਾਰ ਨੇ। ਸੋ ਕਹਿਣ ਦਾ ਮਤਲਬ ਕਿ ਜੋ ਤੁਸੀਂ ਕਰਨਾ ਚਾਹੋ ਤੁਸੀਂ ਕਰ ਸਕਦੇ ਹੈਗੇ ਹੋ। ਲੋਕੀ ਇੱਥੋਂ 20-20 ਡਾਲਰ ਜੇਬ ਦੇ ਵਿੱਚ ਪਾ ਕੇ ਆਏ, ਆਪਾਂ ਸਟੋਰੀਆਂ ਸੁਣਦੇ ਹਾਂ, ਉਹ ਇੱਥੇ ਆ ਕੇ ਜਿਹੜੇ ਹਨ ਕਾਮਯਾਬ ਹੋਏ ਨੇ। ਹਾਂ, ਤੁਹਾਨੂੰ ਹਾਰਡਸ਼ਿਪਸ ਜਿਹੜਾ ਹੈਗਾ ਇਹਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈਣਾ, ਜਾਂ ਤੁਸੀਂ ਮੰਨ ਲਓ ਵੀ ਇੰਡੀਆ ਤੋਂ ਪੈਸੇ ਇੰਨੇ ਕੁ ਲੈਂਦੇ ਹੋ ਕਿ ਤੁਹਾਡਾ ਸਾਲ 2 ਸਾਲ ਦਾ ਜਿਹੜਾ ਹੈ ਖਰਚਾ ਘਰ ਬੈਠੇ ਹੀ ਚੱਲ ਸਕੇ, ਤਾਂ ਉਹ ਵੀ ਤੁਸੀਂ ਕਰ ਸਕਦੇ ਹੈਗੇ ਹੋ। ਪਰ ਤੁਸੀਂ ਖਰਚਾ ਤਾਂ ਕਰਨਾ ਹੀ ਹੈ, ਰੋਟੀ ਤਾਂ ਖਾਣੀ ਹੀ ਹੈ। ਜਾਂ ਤੁਸੀਂ ਇੰਡੀਆ ਤੋਂ ਪੈਸੇ ਲੈ ਕੇ ਆ ਜਾਓ ਜਾਂ ਤੁਸੀਂ ਇੱਥੇ ਔਡ ਜੋਬਸ ਜਿਹੜੀਆਂ ਹਨ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਹਾਲਾਂਕਿ ਮੈਂ ਉਹਨੂੰ ਔਡ ਜੋਬਸ ਨਹੀਂ ਮੰਨਦਾ, ਅਤੇ ਉਹ ਤੁਸੀਂ ਕਰਕੇ ਆਪਣਾ ਜਿਹੜਾ ਹੈ ਕੁਛ ਨਾ ਕੁਛ ਇਨਕਮ ਜਿਹੜੀ ਹੈ ਕਮਾ ਕੇ ਨਾਲ ਨਾਲ ਆਪਣੀ ਪੜ੍ਹਾਈ ਪੂਰੀ ਕਰ ਸਕਦੇ ਹੋ, ਆਪਣੀ ਫੈਮਿਲੀ ਨੂੰ ਜਿਹੜਾ ਸੈੱਟ ਕਰ ਸਕਦੇ ਹੋ। ਦੂਸਰੀ ਗੱਲ ਰਹਿੰਦੀ ਹੈ ਕਿ ਇੱਥੇ ਮੰਨ ਲਓ ਬੰਦਾ ਸੈੱਟ ਹੋ ਗਿਆ ਤਾਂ ਉਸਦੀ ਲਾਈਫ ਕਿਸ ਤਰ੍ਹਾਂ ਦੀ ਰਹਿੰਦੀ ਹੈਗੀ ਹੈ। ਪਹਿਲੀ ਗੱਲ ਕਿ ਆਪਾਂ ਇਹ ਦੇਖੀਏ ਕਿ ਆਪਾਂ ਉੱਥੋਂ ਜੇ ਇੰਡੀਆ ਤੋਂ ਇੱਥੇ ਆਉਂਦੇ ਹਾਂ ਤਾਂ ਅਸੀਂ ਆਪਣੇ ਦੇਖਦੇ ਹੈਗੇ ਕਿ ਬੱਚਿਆਂ ਦਾ ਫਿਊਚਰ ਦੇ ਵਾਸਤੇ ਜਿਹੜਾ ਹੈ ਆਉਂਦੇ ਹੈਗੇ ਆ, ਅਤੇ ਬੱਚਿਆਂ ਦਾ ਫਿਊਚਰ ਇੱਥੇ ਬਰਾਈਟ ਹੈ। ਐਜੂਕੇਸ਼ਨ ਸਿਸਟਮ ਮਤਲਬ ਵਰਲਡ ਲੈਵਲ ਦਾ ਹੈਗਾ, ਬਹੁਤ ਹੀ ਵਧੀਆ ਜਿਹੜਾ ਹੈ। ਪ੍ਰਾਇਮਰੀ ਸਕੂਲ ਤੋਂ ਲੈ ਕੇ ਆਪਾਂ ਗੱਲ ਕਰੀਏ ਅਤੇ ਅੱਗੇ ਯੂਨੀਵਰਸਿਟੀ ਲੈਵਲ ਤੱਕ ਬੜਾ ਮਤਲਬ ਹਾਈ ਸਟੈਂਡਰਡ ਜਿਹੜਾ ਹੈਗਾ ਐਜੂਕੇਸ਼ਨ ਦਾ ਹੈਗਾ। ਕਈ ਵਾਰੀ ਅਸੀਂ ਇੰਡੀਆ ਤੋਂ ਨਵੇਂ ਨਵੇਂ ਆਉਂਦੇ ਹਾਂ, ਸਾਨੂੰ ਐਂ ਲੱਗਦਾ ਹੈਗਾ ਕਿ ਇੱਥੇ ਸਕੂਲਾਂ 'ਚ ਤਾਂ ਪੜ੍ਹਾਈ ਨਹੀਂ ਹੁੰਦੀ, ਕੋਈ ਹੋਮਵਰਕ ਨਹੀਂ ਦਿੱਤਾ ਜਾਂਦਾ, ਬੱਚਿਆਂ ਨੂੰ ਡਾਂਟਦੇ ਨਹੀਂ। ਪਰ ਉਹ ਮੈਨੂੰ ਲੱਗਦਾ ਨਹੀਂ ਕਿ ਜੇ ਆਪਾਂ ਹੋਮਵਰਕ ਜਾਂ ਟਿਊਸ਼ਨਾਂ ਦਾ ਵਰਕ ਨੂੰ ਕਹੀਏ ਕਿ ਉਹ ਵੀ ਪੜ੍ਹਾਈ ਹੁੰਦੀ ਹੈ, ਤਾਂ then India ਦੇ ਵਿੱਚ ਪੜ੍ਹਾਈ ਨੂੰ ਆਪਾਂ ਨੂੰ ਬਹੁਤ ਵਧੀਆ ਕਹਿਣਾ ਚਾਹੀਦਾ। ਉੱਥੇ ਤਾਂ ਬੱਚਿਆਂ ਦੇ ਬਹੁਤ ਵੱਡੇ ਵੱਡੇ ਬੈਗ ਵੀ ਹੁੰਦੇ ਨੇ ਅਤੇ ਜਿਹੜਾ ਉਹਨਾਂ ਨੂੰ ਹੋਮਵਰਕ ਵੀ ਬਹੁਤ ਦਿੱਤਾ ਜਾਂਦਾ, ਟਿਊਸ਼ਨਾਂ ਵੀ ਬਹੁਤ ਪੜ੍ਹਦੇ ਨੇ। ਅਤੇ ਗੱਲ ਇਹ ਟਿਊਸ਼ਨਾਂ ਪੜ੍ਹਨ ਗੱਲ ਹੈਗੀ ਕਿ ਬੱਚੇ ਨੇ ਚੀਜ਼ ਨੂੰ ਸਮਝਿਆ ਕਿੰਨਾ ਅਤੇ ਉਹਨੂੰ ਕੈਰੀ ਫਾਰਵਰਡ ਕਿੰਨਾ ਕੀਤਾ, ਉਹਨੇ ਆਪਣੀ ਲਾਈਫ ਦੇ ਵਿੱਚ ਉਸ ਨੂੰ ਅੱਗੇ ਇੰਪਲੀਮੈਂਟ ਵਾਸਤੇ ਕਿੰਨਾ ਉਹਨੇ ਉਹਨੂੰ ਯਾਦ ਰੱਖਿਆ। ਸਕੂਲਾਂ ਦੇ ਵਿੱਚ ਸਾਡੇ ਬੱਚੇ ਪੜ੍ਹਦੇ ਨੇ, ਜਾ ਕੇ ਦੇਖੀਦਾ ਇਨਫਰਾਸਟਰਕਚਰ ਜਿਹੜਾ ਹੈਗਾ, ਸਕੂਲ ਦੀ ਸਫਾਈ, ਸਕੂਲ ਦੇ ਕਮਰੇ, ਸਕੂਲ ਦੇ ਟੀਚਰ, ਸਕੂਲ ਦੇ ਇਕਵਿਪਮੈਂਟਸ, ਕੰਪਿਊਟਰ, ਮਤਲਬ ਕਹਿ ਲਓ ਕਿ ਐਪਲ ਦੇ ਜਿਹੜੇ ਹਨ ਲੈਪਟਾਪ, ਕੰਪਿਊਟਰ, ਹਰ ਚੀਜ਼ ਜਿਹੜੀ ਹੈ ਵਰਲਡ ਦੀ ਜਿਹੜੀ ਹੈ ਸਟੈਂਡਰਡ, ਜਿਹੜਾ ਹਾਈਐਸਟ ਸਟੈਂਡਰਡ ਜਿਹੜਾ ਉਹਨਾਂ ਮੇਨਟੇਨ ਕੀਤਾ ਹੁੰਦਾ। ਸਕੂਲਾਂ ਦੇ ਵਿੱਚ ਜਿਹੜੇ ਜਿਮਨੇਜ਼ੀਅਮ ਹੈਗੇ ਨੇ, ਉਹ ਵੀ ਵਰਲਡ ਕਲਾਸ ਹੈਗੇ ਨੇ। ਈਵਨ ਕਿ ਛੋਟੇ ਛੋਟੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ ਜਿਹੜੇ ਹਨ ਬਹੁਤ ਹੀ ਵਧੀਆ ਮਲਟੀਪਰਪਜ਼ ਜਿਹੜੇ ਹਨ ਉੱਥੇ ਸਟੇਡੀਅਮ ਬਣੇ ਹੋਏ ਹਨ, ਇੰਡੋਰ ਜਿਮਨੇਜ਼ੀਅਮ ਬਣੇ ਹੋਏ ਹਨ, ਉੱਥੇ ਹਰ ਤਰ੍ਹਾਂ ਦੀਆਂ ਜਿਹੜੀਆਂ ਹਨ ਗੇਮਾਂ ਵੀ ਖਿਲਾਈਆਂ ਜਾਂਦੀਆਂ। ਹਾਲਾਂਕਿ ਇੱਥੇ ਆਲੇ ਦੁਆਲੇ ਸਾਰੇ ਸਨੋ ਬਰਫ਼ ਪਈ ਰਹਿੰਦੀ ਹੈ ਘੱਟੋ ਘੱਟ 5-6 ਮਹੀਨੇ, ਪਰ ਅੰਦਰ ਹੀ ਜਿਹੜੇ ਆ ਸਾਰੀਆਂ ਸਹੂਲਤਾਂ ਜਿਹੜੀਆਂ ਛੋਟੇ ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਨੂੰ ਵੀ ਜਿਹੜੀਆਂ ਮਿਲਦੀਆਂ। ਜੂਨੀਅਰ ਹਾਈ ਸਕੂਲ ਦੀ ਗੱਲ ਕਰ, ਹਾਈ ਸਕੂਲ ਦੀ ਗੱਲ ਕਰ ਲਈਏ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਬਿਲਕੁਲ ਵਰਲਡ ਕਲਾਸ ਦੀਆਂ ਜਿਹੜੀਆਂ ਸਹੂਲਤਾਂ ਮਿਲਦੀਆਂ। ਬੱਚਿਆਂ ਨੇ ਅੱਗੇ ਕੀ ਕਰਨਾ, ਬੱਚਿਆਂ ਨੂੰ ਆਪ ਹੀ ਹੌਲੀ ਹੌਲੀ ਜਿਹੜਾ ਹੈ ਉਹ ਕਹਿ ਲਓ ਕਿ ਅਕਲ ਆਈ ਜਾਂਦੀ ਹੈ ਕਿ ਅਸੀਂ ਕਿਸ ਫੀਲਡ ਦੇ ਵਿੱਚ ਜਾਣਾ, ਜਿਵੇਂ ਜਿਵੇਂ ਉਹਦੀ ਪੜ੍ਹਾਈ ਦੇ ਅੱਗੇ ਵੱਧਦੀ ਜਾਂਦੀ ਹੈ। ਮਾਪਿਆਂ ਦੇ ਉੱਤੇ ਬਿਲਕੁਲ ਮਿਨੀਮਮ ਜਿਹੜਾ ਹੈ ਬੋਝ ਹੈ, ਸਿਰਫ ਇਹੀ ਹੈ ਬੱਚਿਆਂ ਵਾਸਤੇ ਕਿ ਮਾਪਿਆਂ ਨੂੰ ਜਿਹੜਾ ਟਾਈਮ ਦੇਣਾ ਪੈਂਦਾ ਹੈਗਾ, ਉਹਨਾਂ ਨੂੰ ਸਕੂਲੋਂ ਲਿਆਉਣਾ ਲਿਜਾਣਾ। ਬਾਕੀ ਜਿਹੜਾ ਐਜੂਕੇਸ਼ਨ ਇੱਥੇ ਕਹਿ ਲਓ ਕਿ 12ਵੀਂ ਤੱਕ ਜਿਹੜੀ ਹੈ ਤਕਰੀਬਨ ਤਕਰੀਬਨ ਜਿਹੜੀ ਹੈ ਉਹ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ, ਕੋਈ ਬਹੁਤ ਹੀ ਲੰਬੀ ਚੌੜੀ ਜਿਹੜੀ ਹੈ ਫੀਸ ਨਹੀਂ ਹੈ। ਹਾਂ, ਯੂਨੀਵਰਸਿਟੀ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਉਦੋਂ ਥੋੜ੍ਹੀ ਫੀਸ ਜਿਹੜੀ ਹੈ ਤੁਹਾਨੂੰ ਦੇਣੀ ਪੈਂਦੀ ਹੈ। ਇਹ ਤਾਂ ਐਜੂਕੇਸ਼ਨ ਦੀ ਗੱਲ ਹੋ ਗਈ। ਜੇ ਆਪਾਂ ਹੁਣ ਹੈਲਥ ਸਿਸਟਮ ਦੀ ਗੱਲ ਕਰੀਏ, ਹੈਲਥ ਸਿਸਟਮ ਵੀ ਜਿਹੜਾ ਹੈ ਇੱਥੇ ਫ੍ਰੀ ਹੈਲਥ ਜਿਹੜੀ ਹੈ ਤੁਹਾਨੂੰ ਮਿਲਦੀ, ਹੈਲਥ ਸਰਵਿਸ ਜਿਹੜੀ ਹੈ ਫ੍ਰੀ ਅਤੇ ਤੁਹਾਨੂੰ ਸਿਹਤ ਸੇਵਾਵਾਂ ਜਿਹੜੀਆਂ ਮਿਲਦੀਆਂ ਹਨ। ਉਹਦੇ ਵਾਸਤੇ ਵੀ ਜਿਹੜਾ ਹੈ ਤੁਹਾਨੂੰ ਕੋਈ ਸਿਫਾਰਿਸ਼ ਦੀ ਜਾਂ ਫੋਨ ਕਰਨ ਦੀ ਜਿਹੜੀ ਹੈ ਤੁਹਾਨੂੰ ਲੋੜ ਨਹੀਂ ਪੈਂਦੀ। ਜੇ ਆਪਾਂ ਕਰੀਏ ਟਰੈਫਿਕ ਦੀ ਗੱਲ ਕਰੀਏ ਤਾਂ ਟਰੈਫਿਕ ਬੜਾ ਸਮੂਥਲੀ ਚੱਲਦਾ, ਭਾਵੇਂ ਰਸ਼ ਆਵਰ ਹੋਵੇ, ਭਾਵੇਂ ਜਿਹੜਾ ਹੈ ਨੋਨ ਰਸ਼ ਆਵਰ ਹੋਵੇ। ਹਰ ਕੋਈ ਕਿਉਂਕਿ ਟ੍ਰੇਨਡ ਡਰਾਈਵਰ ਹੈ, ਬੜਾ ਉਹਨੂੰ ਰਿਟਨ ਟੈਸਟ ਪਾਸ ਕਰਨੇ ਪੈਂਦਾ, ਫਿਰ ਉਹਨੂੰ ਰੋਡ ਟੈਸਟ ਪਾਸ ਕਰਨੇ ਪੈਂਦੇ ਨੇ। ਦੋ ਤਰ੍ਹਾਂ ਦੇ ਰੋਡ ਟੈਸਟ ਹੁੰਦੇ ਨੇ, ਹਰ ਇੱਕ ਵਹੀਕਲ ਵਾਸਤੇ ਅਲੱਗ-ਅਲੱਗ ਲੈਵਲ ਦਾ ਜਿਹੜਾ ਹੈ ਉੱਥੋਂ ਟੈਸਟ ਦੇਣੇ ਪੈਂਦਾ। ਕਹਿ ਲਓ ਕਿ ਵਧੀਆ ਐਜੂਕੇਟਡ ਜਿਹੜੇ ਡਰਾਈਵਰ ਨੇ, ਇਸ ਕਰਕੇ ਸਾਰੇ ਕਾਨੂੰਨ ਨੂੰ ਜਿਹੜਾ ਫੋਲੋ ਕਰਦੇ ਨੇ। ਜਿਹੜਾ ਨਹੀਂ ਕਰਦਾ ਉਹਨੂੰ ਕੋਈ ਮਾਫੀ ਵੀ ਕੋਈ ਨਹੀਂ ਹੈਗੀ। ਇਹ ਨਹੀਂ ਹੈਗਾ ਕਿ ਕਿਸੇ MLA ਦਾ ਜਾਂ ਕੌਂਸਲਰ ਦਾ ਕੋਈ ਫੋਨ ਕਰਾ ਲਿਆ। ਸਾਨੂੰ ਉੱਥੇ ਦਿੱਕਤ ਕੀ ਆਉਂਦੀ ਹੈਗੀ ਹੈ ਕਿ ਅਸੀਂ ਦੇਖਦੇ ਹਾਂ ਕਿ ਜਿਹਦੇ ਦੇ ਕੋਲ ਤਾਕਤ ਹੈ, ਪੈਸਾ ਹੈ, ਉਹੀ ਕਾਨੂੰਨ ਨੂੰ ਉੱਥੇ ਜਿਹੜਾ ਹੈ ਜ਼ਿਆਦਾ ਤੋੜਦਾ। ਇੱਥੇ ਕੋਈ ਮਤਲਬ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੰਨ ਲਓ ਕਿ ਤੁਹਾਨੂੰ ਕੋਈ ਤੁਸੀਂ ਕੋਈ ਗਲਤੀ ਕੀਤੀ ਹੈ ਟਰੈਫਿਕ ਜਾਂ ਤੁਸੀਂ ਪਾਰਕਿੰਗ 'ਤੇ ਕੋਈ ਗਲਤੀ ਕੀਤੀ ਹੈ ਤਾਂ ਤੁਹਾਨੂੰ ਜਿਹੜੀ ਹੈ ਉਹਦੇ ਵਾਸਤੇ ਮਾਫੀ ਮਿਲ ਜਾਏਗੀ, ਜਾਂ ਤੁਸੀਂ ਕਿਸੇ ਨੂੰ ਫੋਨ ਜੇ ਗੱਲ ਜਿਹੜੀ ਹੈ ਫੋਨ ਕਰਾ ਕੇ ਤੁਸੀਂ ਆਪਣੀ ਮਾਫੀ ਕਰ ਲਓ। ਇਸ ਤਰ੍ਹਾਂ ਦੀ ਕੋਈ ਵੀ ਇੱਥੇ ਕਲਚਰ ਜਿਹੜਾ ਨਹੀਂ ਹੈ। ਪੋਲੀਟੀਕਲ ਦੀ ਗੱਲ ਕਰੀਏ, ਮੈਨੂੰ ਇੱਥੇ 4 ਸਾਲ ਹੋ ਗਿਆ canada ਦੇ ਵਿੱਚ ਰਹਿੰਦਿਆਂ, 4 4.5 ਸਾਲ ਹੋ ਗਿਆ। ਮੈਂ ਕਿਤੇ ਵੀ ਕੋਈ ਲਾਲ ਬੱਤੀ ਵੇਖੀ ਨਹੀਂ ਹੈਗੀ। ਈਵਨ ਕਿ ਪ੍ਰਧਾਨ ਮੰਤਰੀ ਤੱਕ ਜਿਹੜੇ ਹੈਗੇ ਨੇ ਉਹ ਲਾਲ ਬੱਤੀ ਤੋਂ ਬਿਨਾਂ ਜਿਹੜੇ ਇੱਥੇ ਘੁੰਮਦੇ ਹਨ। ਪੂਰੀ ਜਿਹੜੀ ਹੈ ਸੁਰੱਖਿਆ ਪ੍ਰਦਾਨ ਕੀਤੀ ਜਾਂਦੀ, ਕਿਉਂਕਿ ਜਦੋਂ ਹਰ ਕੋਈ ਆਪਣੀ ਡਿਊਟੀ 'ਤੇ ਹੈਗਾ। ਜੇ ਪੁਲਿਸ ਵਾਲੇ ਇੱਥੇ ਜਿਹੜੇ ਹਨ, ਪੁਲਿਸ ਦੀਆਂ ਗੱਡੀਆਂ ਦੇ ਵਿੱਚ, ਪੁਲਿਸ ਦੀਆਂ ਵਰਦੀਆਂ ਦੇ ਵਿੱਚ ਜਿਹੜੇ ਹਨ ਉਹ ਕਹਿ ਲਓ ਘੱਟ ਨਜ਼ਰ ਆਉਂਦੇ, ਪਰ ਅੰਡਰ ਕਵਰਡ ਜਿਹੜੇ ਹਨ ਪ੍ਰਾਈਵੇਟ ਗੱਡੀਆਂ ਦੇ ਵਿੱਚ ਜਿਹੜੀ ਹੈ ਬਹੁਤ ਹੀ ਜ਼ਿਆਦਾ ਪੈਟਰੋਲਿੰਗ ਕਰਦੇ ਹਨ, ਜਿਸ ਨਾਲ ਕਿ ਲੋਕਾਂ ਨੂੰ ਇੱਕ ਡਰ ਜਿਹਾ ਬਣਿਆ ਰਹਿੰਦਾ ਕਿ ਪਤਾ ਨਹੀਂ ਕਿਹੜੀ ਗੱਡੀ 'ਚ ਜਿਹੜਾ ਹੈ ਪੁਲਿਸ ਵਾਲਾ ਨਿਕਲਿਆ ਨਾ ਹੈਗਾ। ਔਰ ਹਰ ਕੋਈ ਆਪਣੀ ਜਿਹੜੀ ਵੀ ਉਹਨੂੰ ਡਿਊਟੀ ਦਿੱਤੀ ਗਈ ਹੈ, ਆਪਣੀ ਤਨਦੇਹੀ ਦੇ ਨਾਲ ਉਹ ਡਿਊਟੀ ਜਿਹੜੀ ਹੈ ਨਿਭਾ ਰਿਹਾ। ਇਸ ਕਰਕੇ ਕਿਸੇ ਨੂੰ ਮੈਨੂੰ ਲੱਗਦਾ ਕਿ ਲਾਲ ਬੱਤੀ ਲਾਉਣ ਦੀ ਜਿਹੜੀ ਹੈ ਲੋੜ ਨਹੀਂ ਪੈਂਦੀ ਹੈਗੀ ਕਿ ਉਹਨੂੰ ਕੋਈ ਸਪੈਸ਼ਲ ਸਿਕਿਉਰਿਟੀ ਦੀ ਕੋਈ ਲੋੜ ਹੈਗੀ ਹੈ। ਤੋ ਇਹ ਇਸ ਗੱਲੋਂ ਵੀ ਅਸੀਂ ਜਿਹੜੇ ਹਾਂ ਇੱਥੇ ਸੁਖੀ ਹਾਂ। ਘਰ ਦੇ ਵਿੱਚ ਜਿਹੜੇ ਘਰ ਨੇ ਇੱਥੇ, ਭਾਵੇਂ ਕੋਈ ਜੱਜ ਲੱਗਿਆ, ਭਾਵੇਂ ਕੋਈ ਵੱਡੀ ਪੋਸਟ ਹੈ, ਵਕੀਲ ਹੈ, ਡਾਕਟਰ ਹੈ, ਸੇਮ ਹੀ ਸਹੂਲਤਾਂ ਦੇ ਵਿੱਚ ਰਹਿੰਦੇ ਨੇ। ਇੱਕੋ ਵਰਗੀਆਂ ਕਲੋਨੀਆਂ, ਤਕਰੀਬਨ ਇੱਕੋ ਵਰਗੇ ਘਰ ਨੇ, ਇੱਕੋ ਵਰਗੀਆਂ ਸਹੂਲਤਾਂ। ਬਿਜਲੀ ਹਰ ਘਰ ਆਉਂਦੀ ਹੈ, ਪਾਣੀ ਹਰ ਘਰ ਦੇ ਵਿੱਚ ਆਉਂਦਾ ਹੈਗਾ। ਮੈਂ ਇੱਥੇ ਬੜੀ ਹੈਰਾਨਗੀ ਨਾਲ ਇੱਕ ਚੀਜ਼ ਇੱਥੇ ਦੇਖੀ ਕਿ ਇੱਥੇ ਮੈਂ ਟੈਂਕੀਆਂ ਕੋਈ ਨਹੀਂ ਦੇਖੀਆਂ ਹੈਗੀਆਂ, ਪਰ ਪਾਣੀ ਜਿਹੜਾ ਫੁੱਲ ਪ੍ਰੈਸ਼ਰ ਦੇ ਨਾਲ ਆਉਂਦਾ, ਜਦ ਕਿ ਇੰਡੀਆ ਦੇ ਵਿੱਚ ਆਪਾਂ ਦੇਖਦੇ ਹਾਂ ਟੈਂਕੀ ਤਾਂ ਹਰ ਮੁਹੱਲੇ ਦੇ ਵਿੱਚ ਹੁੰਦੀ ਹੈ, ਪਾਣੀ ਭਾਵੇਂ ਉਹਦੇ 'ਚ ਪ੍ਰੈਸ਼ਰ ਨਾਲ ਨਾ ਵੀ ਆਵੇ। ਸੋ ਇਹ ਭਾਵੇਂ ਇੱਥੇ ਕਈ ਵਾਰੀ -40 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ ਤਾਂ ਵੀ ਜਿਹੜਾ ਹੈ ਪਾਣੀ ਇੱਥੇ ਫੁੱਲ ਜਿਹੜਾ ਹੈ ਪ੍ਰੈਸ਼ਰ ਦੇ ਨਾਲ ਆਉਂਦਾ ਹੈਗਾ। ਸੋ ਇਹ ਜਿਹੜੀਆਂ ਹਨ ਤੁਹਾਨੂੰ ਰਹਿਣ ਨੂੰ ਸਹੂਲਤਾਂ ਮਿਲਦੀਆਂ ਹੈ। ਕੰਮ ਦੀ ਹੁਣ ਜੇ ਗੱਲ ਕਰੀਏ ਆਪਾਂ, ਹਾਂ, ਕੰਮ ਤੇ ਕੰਮ ਦਾ ਮਤਲਬ ਇੱਥੇ ਕੰਮ ਹੈ। ਜੇ ਤੁਹਾਡੀ ਮਤਲਬ 8 ਵਜੇ ਡਿਊਟੀ ਹੈ ਤਾਂ ਤੁਹਾਨੂੰ 5 ਮਿੰਟ ਪਹਿਲਾਂ ਡਿਊਟੀ 'ਤੇ ਪਹੁੰਚਣਾ ਪੈਂਦਾ, ਭਾਵੇਂ ਟੈਂਪਰੇਚਰ -20 ਹੋਵੇ, ਭਾਵੇਂ -40 ਹੋਵੇ, ਭਾਵੇਂ ਤੂਫਾਨ ਆਇਆ ਹੋਵੇ। 8 ਵਜੇ ਦਾ ਮਤਲਬ 8 ਵਜੇ ਹੀ ਹੈ, ਤੁਸੀਂ ਉੱਥੇ ਕੰਮ 'ਤੇ ਪਹੁੰਚਣਾ ਹੀ ਪਹੁੰਚਣਾ ਹੈ। ਕੰਮ ਦੇ ਦੌਰਾਨ ਤੁਸੀਂ ਸਿਰਫ ਕੰਮ ਹੀ ਕਰਨਾ ਹੈਗਾ। ਕੋਈ ਕਹਿ ਲਓ ਜੇ ਮੈਂ ਕਿ ਮੌਜ ਮਸਤੀ ਕਰਨੀ ਹੈ ਜਾਂ ਚਾਹ ਪੀ ਕੇ ਜਿਹੜਾ ਟਾਈਮ ਪਾਸ ਕਰਨਾ, ਇਸ ਤਰ੍ਹਾਂ ਦੀ ਇੱਥੇ ਚੀਜ਼ ਤੁਹਾਨੂੰ ਬਿਲਕੁਲ ਜਿਹੜੀ ਹੈ ਨਜ਼ਰ ਨਹੀਂ ਆਵੇਗੀ। ਈਵਨ ਕਿ ਸਕੂਲ ਲਈ ਬੱਚੇ ਜਿਹੜੇ ਹਨ, ਭਾਵੇਂ ਨਰਸਰੀ 'ਚ ਪੜ੍ਹਦੇ ਨੇ, ਪਹਿਲੀ ਦੂਜੀ ਦੇ ਵਿੱਚ ਵੀ ਪੜ੍ਹਦੇ ਨੇ, ਤੂਫਾਨ ਆਇਆ ਹੋਵੇ ਤਾਂ ਵੀ ਸਕੂਲ ਬੰਦ ਨਹੀਂ ਹੁੰਦੇ। ਭਾਵੇਂ ਜਿੰਨਾ ਮਰਜ਼ੀ ਮਾਈਨਸ ਟੈਂਪਰੇਚਰ ਹੋਵੇ, ਹਾਈ ਹੋਵੇ, ਕੋਈ ਉਹਦੇ ਨਾਲ ਲੈਣਾ ਦੇਣਾ ਨਹੀਂ ਹੈ, ਸਕੂਲ ਲੱਗਣਾ ਹੀ ਲੱਗਣਾ। ਔਰ ਸਕੂਲ ਦੇ ਵਿੱਚ ਭਾਵੇਂ ਮੰਨ ਲਓ ਕਿ LKG ਦੇ ਵਿੱਚ ਬੱਚਾ ਪੜ੍ਹਦਾ, UKG ਦੇ ਵਿੱਚ ਬੱਚਾ ਪੜ੍ਹਦਾ ਔਰ ਬਹੁਤ ਜ਼ਿਆਦਾ ਠੰਡ ਵੀ ਹੈ, ਜੇ 5 ਮਿੰਟ ਵੀ ਲੇਟ ਹੋ ਜਾਏ ਤਾਂ ਵੀ ਜਿਹੜਾ ਹੈ ਉਸ ਦੀ ਲੇਟ ਰਿਪੋਰਟ ਉਹਦੇ ਰਿਕਾਰਡ ਦੇ ਵਿੱਚ ਚੜ੍ਹ ਜਾਂਦੀ ਹੈ ਕਿ ਜਿਹੜਾ 5 ਮਿੰਟ ਲੇਟ ਆਇਆ ਹੈ। ਸੋ ਕਹਿੰਦਾ ਕਿ ਇਹ ਇੱਥੇ ਬੰਦਿਸ਼ ਕਈਆਂ ਨੂੰ ਇਹ ਚੰਗਾ ਲੱਗਦਾ, ਕਈਆਂ ਨੂੰ ਇਹ ਚੰਗਾ ਨਹੀਂ ਲੱਗਦਾ, ਤਾਂ ਉਹਨਾਂ ਨੂੰ ਲੱਗਦਾ ਵੀ ਖਰੇ ਬਹੁਤ ਬੋਝ ਹੈ, ਕੰਮ ਤਾਂ ਹੁਣ ਕਰਨਾ ਹੀ ਹੈ ਜੇ ਇੰਨੀਆਂ ਸਹੂਲਤਾਂ ਮਾਣਨੀਆਂ।
ਟੈਕਸ ਦੀ ਗੱਲ ਕਰੀਏ, ਇੰਨੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਕਿੱਥੋਂ ਦਿੱਤੀਆਂ ਜਾਂਦੀਆਂ ਕਿ ਹਰ ਕੋਈ ਬੰਦਾ ਜਿਹੜਾ ਹੈ ਆਪਣਾ ਟੈਕਸ ਦਿੰਦਾ। ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਕੋਈ ਟੈਕਸ ਦੀ ਜਿਹੜੀ ਹੈ ਚੋਰੀ ਕਰ ਪਾਉਂਦਾ ਹੋਏਗਾ, ਕਿਉਂਕਿ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ, ਵੱਡੇ ਵੱਡੇ ਸਟੋਰ ਨੇ, ਉਹਨਾਂ ਦੇ ਸਿਸਟਮ ਬਣੇ ਹੋਏ ਨੇ। ਇਹ ਤਾਂ ਹੈ ਨਹੀਂ ਕੋਈ ਦੁਕਾਨਦਾਰ ਹੈਗਾ ਕਿ ਜਿਹੜਾ ਆਪਣੇ ਤੋਂ ਕੋਈ ਟੈਕਸ ਦੀ ਚੋਰੀ ਕਰਕੇ, ਕੋਈ ਸੇਲ ਟੈਕਸ ਦੀ ਚੋਰੀ ਕਰਕੇ ਇੱਦਾਂ ਦਾ ਕਰ ਲੇ। ਜੇ ਕੋਈ ਕਰਦਾ ਵੀ ਹੋਏਗਾ ਤਾਂ ਇਨਕਮ ਟੈਕਸ ਵਾਲਾ ਡਿਪਾਰਟਮੈਂਟ ਹੈ ਜਿਹੜਾ ਇੱਥੇ ਸਾਡਾ canada ਰੈਵਨਿਊ ਏਜੰਸੀ ਕਹਿੰਦੇ ਆ, ਉਹ ਬੰਦੇ ਦਾ ਪਿੱਛਾ ਕਰਦੇ ਰਹਿੰਦੇ ਨੇ, ਸਾਲ, 2 ਸਾਲ, 10 ਸਾਲ ਤੱਕ ਵੀ ਕਰਦੇ ਰਹਿੰਦਾ। ਬੰਦਾ ਟੈਕਸ ਚੋਰੀ ਕਰਦਾ ਰਹਿੰਦਾ, ਇੱਕੋ ਦਿਨ ਹੀ ਉਹ ਛਾਪਾ ਮਾਰਦੇ ਨੇ ਔਰ ਸਾਰਾ ਕੁਛ ਹੀ ਉਹਦੇ ਕੋਲੋਂ ਲੈ ਜਾਂਦੇ। ਉਹਦੇ ਕੋਲ ਘਰ ਵੀ ਨਹੀਂ ਰਹਿੰਦਾ, ਉਹਦੇ ਕੋਲ ਕੁਛ ਆਪਣਾ ਬਿਜ਼ਨਸ ਵੀ ਨਹੀਂ ਰਹਿੰਦਾ। ਸੋ ਇਸ ਤਰ੍ਹਾਂ ਚੋਰੀ ਕਰਨ ਵਾਲਾ ਬੰਦੇ ਨੂੰ ਲੱਗਦਾ ਕਿ ਸ਼ਾਇਦ ਮੈਂ ਚੋਰੀ ਕਰ ਰਿਹਾ, ਹਾਲਾਂਕਿ ਬਹੁਤ ਘੱਟ ਹੀ ਜਿਹੜਾ ਹੈ ਇਸ ਤਰ੍ਹਾਂ ਦਾ ਰੁਝਾਨ ਵੇਖਣ ਨੂੰ ਮਿਲਦਾ ਕੋਈ ਟੈਕਸ ਚੋਰੀ ਜਿਹੜਾ ਹੈ ਕੋਈ ਕਰਦਾ। ਪੋਲੀਟੀਕਲ ਦੀ ਆਪਾਂ ਗੱਲ ਕਰੀਏ ਤਾਂ ਉਹੀ ਗਿਆ ਵੀ ਜਿਹੜਾ ਇੱਥੇ ਪੋਲੀਟੀਸ਼ੀਅਨ ਇੱਥੇ ਬਣਦਾ ਹੈ, ਉਹ ਲੋਕਾਂ ਦੀ ਸੇਵਾ ਕਰਦਾ ਔਰ ਸੇਵਾ ਦੇ ਭਾਵਨਾ ਦੇ ਨਾਲ ਹੀ ਰਹਿੰਦਾ। ਸੇਵਾ ਦੀ ਗੱਲ ਕਰੀਏ ਤਾਂ ਆਪਾਂ ਵੀ ਆਪਣੀ ਡਿਊਟੀ ਕਰਦਾ ਵੀ ਜਿਹੜਾ MLA ਹੈ ਉਹਨੇ MLA ਦੀ ਜਿਹੜੀ ਆਪਣੀ ਡਿਊਟੀ ਕਰਨੀ ਹੈ, ਜਿਹੜਾ MP ਹੈ ਉਹਨੇ MP ਦੀ ਆਪਣੀ ਡਿਊਟੀ ਕਰਨੀ ਹੈ, ਕੋਈ ਮਿਨਿਸਟਰ ਹੈ ਤਾਂ ਉਹਨੇ ਆਪਣੇ ਮਿਨਿਸਟਰ ਦੀ ਡਿਊਟੀ ਕਰਨੀ ਜਿਹੜਾ ਉਹਨੂੰ ਕੰਮ ਦਿੱਤਾ ਗਿਆ। ਇਹ ਨਹੀਂ ਹੈ ਕਿ ਮਿਨਿਸਟਰ ਭਾਵੇਂ ਕੰਮ ਕਰੇ ਨਾ ਕਰੇ ਵੀ ਸਾਡੇ ਭੋਗਾਂ 'ਤੇ, ਸਾਡੇ ਅਖੰਡ ਪਾਠਾਂ ਦੇ ਭੋਗਾਂ 'ਤੇ ਜਿਹੜਾ ਹੈ ਜ਼ਰੂਰ ਉੱਥੇ ਪਹੁੰਚੇ, ਇੱਦਾਂ ਦਾ ਰੁਝਾਨ ਨਹੀਂ। ਜਿਹਨੇ ਜਿਹੜਾ ਕੋਈ ਮਿਨਿਸਟਰ ਹੈ, ਕਾਉਂਸਲਰ ਹੈ, ਉਹਨੂੰ ਪੂਰਾ ਆਪਣਾ ਜਿਹੜਾ ਹੈ ਤਨਦੇਹੀ ਦੇ ਨਾਲ ਆਪਣੀ ਡਿਊਟੀ ਜਿਹੜੀ ਹੈ ਨਿਭਾਉਣੀ ਪੈਂਦੀ ਹੈ, ਨਹੀਂ ਤਾਂ ਉਹਦੇ 'ਤੇ ਵੀ ਜਿਹੜਾ ਕਾਨੂੰਨ ਲਾਗੂ ਹੁੰਦਾ ਹੈ। ਇਹ ਨਹੀਂ ਹੈਗਾ ਕਿ ਉਹ ਕਾਨੂੰਨ ਤੋਂ ਜਿਹੜਾ ਹੈ ਬਾਹਰ ਹੈ। ਮੌਸਮ ਦੀ ਗੱਲ ਕਰੀਏ ਹੁਣ ਆਪਾਂ ਤਾਂ ਮੌਸਮ ਇੱਥੇ ਬਹੁਤ ਵਧੀਆ ਹੈ। ਹਾਲਾਂਕਿ ਠੰਡ ਹੁੰਦੀ ਹੈ, ਪਰ ਜਦੋਂ ਇਹ ਠੰਡ ਖਤਮ ਹੋ ਜਾਂਦੀ ਮਾਰਚ ਅਪ੍ਰੈਲ ਤੋਂ ਬਾਅਦ 'ਚ, ਤਾਂ ਇੱਕ ਜੰਨਤ ਵਾਂਗ ਜਿਹੜਾ ਹੈ, ਸਵਰਗ ਵਾਂਗ ਤੁਹਾਨੂੰ ਆਲੇ ਦੁਆਲੇ ਨਜ਼ਰ ਆਉਂਦਾ, ਇੰਨੀ ਹਰਿਆਲੀ ਔਰ ਹਰ ਪਾਸੇ ਜਿਹੜਾ ਹੈ ਤੁਹਾਨੂੰ ਖਿਲੇ ਹੋਏ ਚਿਹਰੇ ਔਰ ਖਿਲੇ ਹੋਏ ਜਿਹੜੇ ਹਨ ਉਹ ਵਾਤਾਵਰਨ ਤੁਹਾਨੂੰ ਵੇਖਣ ਨੂੰ ਮਿਲਦਾ। ਪਾਰਕਾਂ ਦੀ ਆਪਾਂ ਗੱਲ ਕਰੀਏ, ਹੁਣ ਬਾਹਰ ਆਪਾਂ ਘੁੰਮਣ ਜਾਂਦੇ ਹਾਂ, ਪਾਰਕ ਮਤਲਬ ਵਰਲਡ ਕਲਾਸ ਪਾਰਕ ਨੇ, ਹਰ ਮੁਹੱਲੇ ਦੇ ਵਿੱਚ ਬਹੁਤ ਹੀ ਸ਼ਾਨਦਾਰ ਜਿਹੜੇ ਹਨ ਪਾਰਕ ਨੇ ਬੱਚਿਆਂ ਵਾਸਤੇ, ਖੇਡਣ ਵਾਸਤੇ। ਜਿੰਨਾ ਵੀ ਬੋਲੋ ਉਨਾ ਵੀ ਤੁਹਾਨੂੰ ਝੂਠ ਹੀ ਲੱਗਣਾ ਹੈਗਾ ਕਿ ਇੰਨੇ ਵਧੀਆ ਜਿਹੜੇ ਹਨ ਇੱਥੇ ਪਾਰਕ ਹਨ ਔਰ ਵੈਲ ਮੇਨਟੇਨਡ ਜਿਹੜੇ ਹਨ ਪਾਰਕ ਹਨ, ਵੱਡੇ ਛੋਟੇ ਹਰ ਤਰ੍ਹਾਂ ਦੇ ਜਿਹੜੇ ਹਨ ਇੱਥੇ ਤੁਹਾਨੂੰ ਬੱਚਿਆਂ ਨੂੰ ਖੇਡਣ ਵਾਸਤੇ, ਬਜ਼ੁਰਗਾਂ ਨੂੰ ਜਿਹੜਾ ਹੈ ਉੱਥੇ ਟਹਿਲਣ ਵਾਸਤੇ ਜਿਹੜਾ ਹੈ ਇਹ ਪਾਰਕਾਂ ਦੀਆਂ ਵੀ ਜਿਹੜੀਆਂ ਸਹੂਲਤਾਂ ਮਿਲਦੀਆਂ। ਇਹ ਆਉਂਦਾ ਕਿੱਥੋਂ ਹੈ? ਸਾਰਾ ਕੁਛ ਹੀ ਟੈਕਸ ਦੇ ਰਾਹੀਂ ਆਉਂਦਾ। ਲੋਕੀ ਟੈਕਸ ਪੇ ਕਰਦੇ ਨੇ, ਗੌਰਮੈਂਟ ਜਿਹੜੀ ਹੈ ਉਸ ਨੂੰ ਚਲਾਉਣ ਵਾਲੀ ਅਲੱਗ-ਅਲੱਗ ਜਿਹੜੇ ਹਨ ਸਿਟੀ ਹੈ, ਫਿਰ ਪ੍ਰੋਵਿੰਸ਼ੀਅਲ ਗੌਰਮੈਂਟ, ਸਟੇਟ ਗੌਰਮੈਂਟ ਹੈ, ਫਿਰ ਅੱਗੇ ਫੈਡਰਲ ਗੌਰਮੈਂਟ ਹੈ ਜਿਹਨੂੰ ਆਪਾਂ ਕੇਂਦਰ ਸਰਕਾਰ ਕਹਿ ਦਿੰਦੇ ਹਾਂ। ਹਰ ਕੋਈ ਆਪਣਾ ਆਪਣਾ ਕੰਮ ਉਹਨਾਂ ਨੇ ਵੰਡਿਆ ਹੋਇਆ, ਹਰ ਕੋਈ ਆਪਣਾ ਆਪਣਾ ਕੰਮ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਕਰੀ ਜਾ ਰਿਹਾ। ਹਾਂ, canada ਨੂੰ ਕਿਉਂ ਮਤਲਬ ਇਹ ਕਿਹਾ ਜਾਂਦਾ, ਮਿੱਠੀ ਜੇਲ੍ਹ ਕਿਹਾ ਜਾਂਦਾ ਹੈ, ਇਹ ਮੈਨੂੰ ਤਾਂ ਪਤਾ ਨਹੀਂ। ਹਰ ਕਿਸੇ ਬੰਦੇ ਦਾ ਆਪਣਾ ਆਪਣਾ ਐਕਸਪੀਰੀਅੰਸ ਹੋ ਸਕਦਾ, ਪਰ ਮੋਟੇ ਤੌਰ 'ਤੇ ਮੈਂ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਹਨ ਦੋਸਤ, ਬਹੁਤ ਸਾਰੇ ਜਾਣੇ ਹਨ ਜਾਣਕਾਰੀ ਇਸ ਦੇ ਪ੍ਰਤੀ ਜਿਹੜੇ ਹਨ ਕੁਐਸਚਨ ਕਰਦੇ ਰਹਿੰਦੇ ਹਨ ਕਿ ਅਸਲੀਅਤ ਕੀ ਹੈ। ਕੰਮ ਜ਼ਰੂਰ ਕਰਨਾ ਪੈਂਦਾ ਹੈ। ਜੇ ਤੁਸੀਂ ਇੱਥੇ ਆਏ ਹੋ, ਨਵੇਂ ਹੋ, ਐਜੂਕੇਟਡ ਹੋ, ਪਰ ਇੱਥੇ ਤੁਹਾਨੂੰ ਅਪਗ੍ਰੇਡ ਕਰਕੇ ਉਹਦੇ ਤੋਂ ਬਾਅਦ 'ਚ ਜਿਹੜਾ ਹੈ ਤੁਸੀਂ ਆਪਣੀਆਂ ਮੰਜ਼ਿਲਾਂ ਆਪ ਜਿਹੜੀਆਂ ਹਨ ਤੈਅ ਕਰਨੀਆਂ ਹਨ। Sky is the limit in Canada. ਸੋ ਦੋਸਤੋ, ਹੋ ਸਕਦਾ ਤੁਸੀਂ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ। ਕੁਝ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਫੇਸਬੁੱਕ ਤੇ ਥੱਲੇ ਕਮੈਂਟ ਕਰਕੇ ਜਿਹੜਾ ਹੈ ਤੁਸੀਂ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੋ ਤਾਂ ਮੈਂ ਉਹਦਾ ਜ਼ਰੂਰ ਜਵਾਬ ਦਿਆਂਗਾ। ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।